ਇਧਰੋਂ ਵੀ 1100 ਦੇ ਦਿੱਤਾ ਬਾਈ ਸੁਖਪ੍ਰੀਤ ਤੇ ਬਾਈ ਰਾਜਵੀਰ ਮੁਨਸੀ ਹੋਰਾਂ ਨੇ, ਗੋਰੇ ਹੋਰਾਂ ਨੇ, ਸਾਬੀ ਹੋਰਾਂ ਨੇ ਜਿਹੜਾ ਜੱਫਾ ਲੱਗਿਆ ਰਾਜੇ ਚੱਠੇ ਨੂੰ 1000 ਜੱਫੇ ਦਾ ਫੜਾ ਹਾਕਮ ਵਾਲੀਆ ਆ ਇਹ ਆ ਇਹ ਆ। ਪਰ ਦੂਜੇ ਪਾਸੇ ਜੱਸਾ ਬੱਲੇ ਬੱਲੇ ਆ ਆ ਦੁਨੀਆ ਚਾਹੁੰਦੀ ਹੈ, ਤਾਂ ਹੀ ਤਾਂ ਚੈੜੀਆਂ ਦਾ ਕੱਪ ਦੇਖਣ ਆਉਂਦੀ ਆ ਉਹ ਸੰਧੂਆ। ਆਹੀ ਦੁਨੀਆ ਚਾਹੁੰਦੀ ਹੈ, ਤਾਂ ਹੀ ਤਾਂ ਚੈੜੀਆਂ ਦਾ ਕੱਪ ਵੱਡੇ ਇਕੱਠ ਨਾਲ ਦੇਖਣ ਆਉਂਦੀ ਆ ਉਹ ਸੰਧੂਆ। ਆਹੀ ਦੁਨੀਆ ਚਾਹੁੰਦੀ ਹੈ। ਹਾਕਮ ਵਾਲੀਆ ਜੱਗੂ ਹੈ। ਮੈਂ ਆਖਿਆ ਕਿ ਕੁਝ ਬਣ ਕੇ ਆਇਆ, ਐਵੇਂ ਨਹੀਂ ਗਰਾਊਂਡ ਦੇ ਵਿੱਚ ਉਤਰਿਆ, ਐਵੇਂ ਨਹੀਂ ਫੋਟੋ।
ਗੁਰਮੁਖ ਕਰਦੇ ਗੱਲ।
ਲੈ ਵੀ ਅਮਰੀਕ ਕਿਰਨੀ ਦੀਆਂ ਤਿੰਨ ਰੇਡਾਂ, ਮਾਲ ਬਰਦਰ ਮਾਨਖੇੜੀ ਵੱਲੋਂ, ਬਹਾਦਰ USA ਵੱਲੋਂ, ਜਸਕੀਰਤ USA ਵੱਲੋਂ ਤੇ ਮਨਜਿੰਦਰ ਮਵੀ ਵੱਲੋਂ 1100 ਦੀਆਂ ਪੈਣਗੀਆਂ, 1100 ਦੀਆਂ ਪੈਣਗੀਆਂ। ਆਹ ਕਬੱਡੀ 1100 ਦੀ ਹੈ। ਇਹ ਜੱਗੂ ਜੱਗੂ ਗੁਰਮੀਤ USA ਵੱਲੋਂ, ਇਹ ਜੱਗੂ ਤੇ ਕਿਰਨੀ, ਜੱਗੂ ਤੇ ਕਿਰਨੀ, ਜੱਗੂ ਤੇ ਕਿਰਨੀ, ਇਹ ਬੱਲੇ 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 ਕਬੱਡੀ ਕਬੱਡੀ।
ਆਓ ਸਵਾਦ ਕਬੱਡੀ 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 ਕਬੱਡੀ। ਓਏ ਸਵਾਦ, ਓਏ ਚੈੜੀਆਂ ਵਾਲਿਓ ਆਂਦਾ ਸਵਾਦ ਇੱਕ ਤਾੜੀ ਕਬੱਡੀ ਦੇ ਨਾਂ ਤੇ।
ਸੁਰਰਾ ਹੋਇਆ ਪਿਆ ਚੈੜੀਆਂ ਦੇ ਵਿੱਚ ਅੱਜ। ਸਰਦਾਰ ਮਾਣ ਕਰਦੇ ਆ ਵੀ ਕਹਿੰਦੇ ਭਰਾ ਏ ਰਾਜਾ ਚੱਠਾ ਸਾਡਾ। ਮਨੀ ਧਨੌਰੀ ਦੇ ਦੋ ਦੋ ਕਰ ਦੋ ਜੀ ਹੁਣ, ਦੋ ਜੱਫੇ 1100 ਦੇ, 1000 ਆਹ ਰੇਟ ਤੇ ਮਾਲ ਬ੍ਰਦਰ ਮਾਨਖੇੜੀ ਵੱਲੋਂ 1000। ਆਹ ਕਬੱਡੀ ਹੋਣੀ ਆ ਬੌਲੇ ਦੀ, ਪੈਂਦੀ ਰੇਡ ਹੈ। ਲਓ ਹਾਕਮ ਵਾਲੀਆ ਜੱਗੂ ਜੱਗੂ ਜੱਗੂ, ਇਹ ਵੀ ਫੱਟਿਆਂ ਚੋਂ ਕਿੱਲ ਕੱਢਦਾ, ਇਹ ਵੀ ਗੜੇ ਹੋਏ ਫੱਟਿਆਂ ਚੋਂ ਕਿੱਲ ਕੱਢਦਾ ਟੋਪੀ ਵਾਲੇ।
ਤੂੰ ਬੰਦੇ ਕਿਰਪਾ ਕਰਕੇ
ਤੇ ਸਾਡਾ ਬਹਾਦਰ USA, Gurinder USA ਮੁਕਾਬਲਾ। ਮਹਲ ਬਰਾਦਰ ਸਾਡੇ ਅਰਪਿੰਦਰ ਦੋਦੇ ਤੇ 1100 ਰੁਪਈਆ ਤੇ ਜੱਗੂ ਤੇ ਜੱਫੇ ਤੇ 500 ਰੁਪਈਆ, 1000 ਰੁਪਈਆ ਸੰਧੂ ਭਰਾਵਾਂ ਨੂੰ ਸਾਡੇ ਜਸਕੀਰਤ ਅਮਰੀਕਾ ਤੇ ਦਵਿੰਦਰ ਵੀਰੇ।
ਲਵੀ ਜੱਗੂ।
ਹੈਲੋ ਯਾਰ, ਬੇਨਤੀ, ਇੱਕ ਮਿੰਟ ਮੈਚ ਬੰਦ ਕਰ। ਰਾਜਾ ਇੱਕ ਪੈ ਗਈ ਤੇ ਇੱਕ ਬਾਕੀ ਹੈ, ਇੱਕ ਪੈ ਗਈ ਤੇ ਇੱਕ ਬਾਕੀ ਹੈ। ਚਲੋ ਗੱਭਰੂਆ ਪਾ ਕਬੱਡੀ। ਸਾਹਮਣੇ ਚਾਰ ਹੈ, ਚਾਰਾਂ ਦੇ ਵਿੱਚੋਂ ਹਾਕਮ ਵਾਲੀਆ ਜੱਗੂ ਤਿਆਰ ਹੈ, ਧਨੌਰੀ ਵਾਲਾ ਮਨੀ ਤਿਆਰ ਹੈ, ਨਿੰਮੇ ਵਰਗੇ ਤਿਆਰ ਨੇ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਬਨੂੜ ਨਾਲ ਫਾਈਨਲ ਖੇਡ ਰਹੀ ਹੈ। ਆਹ ਹਾਕਮ ਵਾਲੀਆ ਆਓ, ਕਹਿੰਦੇ ਸੱਤਾ ਝਨੇੜੀ ਵਾਲਾ ਕਹਿੰਦਾ ਕਿ ਜੱਗੂ ਹਾਕਮ ਵਾਲੀਏ ਨੇ ਜੱਫਾ ਲਾਤਾ। ਲੈ ਵੀ ਗੌਰਵ ਚੜੀਆ 5100 ਰਾਜੇ ਨੂੰ ਫੜਾ ਦੇ। ਬਾਈ ਗੁਰਿੰਦਰ ਅਮਰੀਕਾ, ਬਾਈ ਬਹਾਦਰ ਅਮਰੀਕਾ।